ਕੱਲ ਹੀ ਮੈਂ ਲੁਧਿਆਣਾ ਗਿਆ 500 ਕਰੋੜ ਰੁਪਇਆ ਲੱਗ ਰਿਹਾ ਰੇਲਵੇ ਸਟੇਸ਼ਨ ਤੇ ਅੱਜ ਮੈਂ ਇੱਥੇ ਡੀਆਰਐਮ ਸਾਹਿਬ ਤੇ ਸਾਰੇ ਅਸੀਂ ਹੁਣੀ ਸਾਰਾ ਸਰਵੇ ਇੰਸਪੈਕਸ਼ਨ ਕਰਕੇ ਆਏ ਹਾਂ ਇਸ ਤਰੀਕੇ ਦਾ ਯਾਰ ਤੁਸੀਂ ਵਾਹ ਤੁਹਾਡੇ ਕੈਮਰੇ ਕਵਰ ਕੀਤੇ ਹੋਣਗੇ 462 ਕਰੋੜ ਰੁਪਇਆ ਇਹਦੇ ਉੱਤੇ ਲੱਗ ਰਿਹਾ ਵਰਲਡ ਕਲਾਸ ਤੇ ਤਕਰੀਬਨ ਇਹਦੀ ਮੈਂ ਖਾਸੀਅਤ ਜ਼ਰੂਰ ਦੱਸਾਂ ਤੁਸੀਂ ਹਨਾਨ ਹੋਵੋਗੇ ਜਿਹੜਾ ਦੋ ਸਾਈਡਾਂ ਐ ਉਧਰੋਂ ਪੰਚਕੂਲਾ ਸਾਈਡ ਕਹਿ ਦਿੰਦੇ ਆ ਇਧਰੋਂ ਆ ਚੰਡੀਗੜ੍ਹ ਐਡੀ ਵੱਡੀ ਸਪੈਸ ਇੱਕ ਤਾਂ ਪਹਿਲਾਂ ਰਾਹ ਦੀ ਮੈਂ ਗੱਲ ਦੱਸਾਂ ਜਿਹੜਾ ਇਧਰੋਂ ਤਾਂ ਰਾਹ ਆ ਰਿਹਾ ਪੰਚਕੂਲੇ ਸਾਈਡ ਵੀ ਜਿਹੜਾ ਆਪਣਾ ਭਵਨ ਬਣਿਆ ਜਿੱਥੋਂ ਰਾਹ ਆ ਰਿਹਾ ਜਿੱ ਕੀ ਨਾਮ ਦਾ ਕਲਾ ਗ੍ਰਾਮ ਕਲਾ ਗ੍ਰਾਮ ਤੋਂ ਅਲੱਗ ਰੋਡ ਆ ਜਿਹੜੀ ਕੋਈ ਪੰਚਕੂਲੇ ਸਾਈਡ ਅਲੱਗ ਨਿਕਲ ਰਹੀ ਐ ਉਹ ਆ ਕੇ ਉਧਰਲੀ ਸਾਈਡ ਬੜੀ ਵੱਡੀ ਪਾਰਕਿੰਗ ਏਰੀਆ ਹੈ, ਗ੍ਰੀਨ ਏਰੀਆ ਹੈ ਜਿਹਦੇ ਵਿੱਚ ਅਸੀਂ ਇਹਨੂੰ ਡਿਵੈਲਪ ਕਰ ਰਹੇ ਹਾਂ। ਤੇ ਤੁਸੀਂ ਇਹ ਦੇਖੋ ਤਕਰੀਬਨ ਜੀ+3 ਸਟੇਸ਼ਨ ਇਹਦੀ ਬਿਲਡਿੰਗ ਹੈ। ਤੁਸੀਂ 60 ਮੀਟਰ ਬਾਈ 42 ਮੀਟਰ ਦੋਨੋਂ ਪਾਸੇ ਚੰਡੀਗੜ੍ਹ ਤੇ ਪੰਚਕੂਲਾ ਦੇ ਸਾਈਡ ਤੇ 30 ਲਿਫਟਾਂ ਜਿਹੜੀਆਂ ਇੱਕ ਦੋ ਲਿਫਟ ਲਾ ਕੇ ਕਹਿੰਦੇ ਸੀ ਬਹੁਤ ਵੱਡੀ ਤਬਦੀਲੀ ਆ ਗਈ। 30 ਲਿਫਟ ਜਿਹੜੀਆਂ ਨੇ ਉਹ ਪੂਰੇ ਲੱਗ ਰਹੀ ਹੈ। ਤੇ ਤਕਰੀਬਨ ਦੋ ਐਫਬੀਸ ਜਿਹੜੇ 12 12 ਮੀਟਰ ਦੇ ਆ ਤੁਸੀਂ ਆਮ ਤੌਰ ਤੇ ਉਹਰੇ ਪਹਿਲਾਂ ਜਿਹੜਾ ਬਣਿਆ ਉਹ 6 ਮੀਟਰ ਦਾ 12 12 ਮੀਟਰ ਦੇ ਤੇ ਜਿਹੜਾ ਦੋਨੋਂ ਨੂੰ ਪੰਚਕੂਲੇ ਸਾਈਡਲ ਤੇ ਚੰਡੀਗੜ੍ਹ ਸਾਈਡ ਵਾਲੇ ਜਿਹੜੀ ਬਿਲਡਿੰਗ ਨੂੰ ਵਿਚਾਲੇ ਜੋੜਨਾ ਹੈ ਜਿਹਨੂੰ ਉਹ ਤਕਰੀਬਨ 72 ਫੁੱਟ ਬਾਏ ਬ ਮੀਟਰ ਬਾਏ 80 ਮੀਟਰ ਕੰਕੋਰਸ ਨੂੰ ਕਹਿੰਦੇ ਆ ਜਿਹੜਾ ਜਿਹੜੀਆਂ ਥੱਲੇ ਟਰੈਕ ਨੇ ਜਿਹੜੇ ਉਹ ਟ੍ਰੈਕ ਨੂੰ ਦੋਨੋਂ ਬਿਲਡਿੰਗਾਂ ਨੂੰ ਜੋੜੇਗੀ ਤੇ ਉਹ ਜਿਹੜਾ ਕਨਕੋਰਸ ਹੋਏਗਾ 72x80 ਮੀਟਰ ਦਾ ਉਹਦੇ ਵਿੱਚ ਉੱਤੇ ਜਿਵੇਂ 에어ਪੋਰਟ ਤੇ ਤੁਸੀਂ ਵੇਖਦੇ ਹੋ ਉਸ ਤਰੀਕੇ ਨਾਲ ਤੁਸੀਂ ਦੋਨੋਂ ਪਾਸੇ 뷰 ਹੋਣਗੇ ਇਧਰ ਨੂੰ ਤੁਸੀਂ ਦੇਖੋ ਹਿਮਾਚਲ ਵੱਲ ਨੂੰ ਇਧਰ ਨੂੰ ਦੇਖੋ ਤੁਸੀਂ ਪੰਜਾਬ ਵੱਲ ਤੇ ਉਹਦੇ ਉੱਤੇ ਹਰ ਚੀਜ਼ ਉੱਥੇ ਰੀਲ ਚਲ ਵੀ ਕਿਹੜੀ ਟ੍ਰੇਨ ਕਿੰਨੇ ਵਜੇ ਆ ਕਿਹੜੀ ਟ੍ਰੇਨ ਕਿਹੜੇ ਪਲੇਟਫਾਰਮ ਤੇ ਆ ਉੱਥੇ ਅਲੱਗ-ਅਲੱਗ ਤੁਹਾਡੇ ਟੀਵੀਜ਼ ਲੱਗੇ ਹੋਣਗੇ ਵਾਲਡ ਕਲਾਸ ਸੀਟਸ ਜਿਹੜੀਆਂ ਏਅਰਪੋਰਟ ਤੇ ਨੇ ਉਹ ਜਗ੍ਹਾ ਤੇ ਲੱਗੀਆਂ ਹੋਣੀਆਂ ਜਿਹੜਾ ਦੋਨਾਂ ਨੂੰ ਜੋੜੇਗੀ ਉੱਥੇ ਜਿੰਨਾ ਚਿਰ ਮਰਜ਼ੀ ਘੰਟੇ ਤੁਸੀਂ ਬੈਠੋ ਜਿੱਦਾਂ ਟਾਈਮ ਆ ਨਾਲ ਹੀ ਤੁਸੀਂ ਦੇਖਿਆ ਸੀ ਰਟਾਇਰਿੰਗ ਰੂਮ ਜਿਹੜੇ ਬਣ ਰਹੇ ਆ ਜਿਵੇਂ ਕੋਈ ਸਿਮਲਾ ਗਿਆ ਏ ਸਮਝੋ ਕੋਈ ਮਨਾਲੀ ਗਿਆ ਏ ਘੁੰਮਣ ਉਹ ਵਾਪਸ ਚਾਹ ਚੰਡੀਗੜੀ ਰਹਿ ਰਿਹਾ ਚੰਡੀਗੜ 12 ਵਜੇ ਜਿਹੜਾ ਚੈੱਕ ਇਨ ਜਿਹੜਾ ਟਾਈਮ ਹੁੰਦਾ ਏ 12 ਵਜੇ ਹੋਟਲ ਜੇ ਕਿਤੇ ਉਹ ਰਹਿ ਰਿਹਾ ਉਦੋਂ ਬਾਅਦ ਉਹਦੀ ਟ੍ਰੇਨ ਸ਼ਾਮ ਨੂੰ ਆ ਜਾਂ ਦੁਪਹਿਰ ਨੂੰ ਆ ਉਹਦੇ ਕੋਲ ਵਿੱਚ 2 ਘੰਟੇ 3 ਘੰਟੇ 4 ਘੰਟੇ ਦਾ ਟਾਈਮ ਆ ਤੇ ਉਹ ਆ ਕੇ ਟੈਕ ਬਾਟਰੀ ਜਿਹੜੀਆਂ ਨੇ ਸਾਡੀਆਂ ਤਕਰੀਬਨ ਇਹ ਕਪੈਸਿਟੀ ਹੈ ਜਿਹੜੀ ਉਹ 20 ਬੈਡ ਦੀ ਹੋ ਉਹਦੇ ਵਿੱਚ ਆਨਲਾਈਨ ਕਿਸੇ ਦੇ ਹੱਥ ਨਹੀਂ ਹੋਏਗਾ ਸਿਰਫ ਆਨਲਾਈਨ ਜਿਵੇਂ ਟਿਕਟ ਕਰਵਾਉਂਦੇ ਹੋ ਉਵੇਂ ਹੀ ਅਪਾਇਨਟਮੈਂਟਸ ਆਪ ਦੇ ਨਾਲ ਜਿਸ ਤਰੀਕੇ ਨਾਲ ਸਾਡੇ ਕੋਲ অকਪੈਂਸੀ ਆ ਉਹਦੇ ਉੱਤੇ ਉਹ ਆਪਣਾ ਰੂਮਾ ਜਿਹਾ ਉਹ ਟਾਇਰ ਰੂਮਾ ਬਹੁਤ ਕਰਾ ਸਕਦਾ ਤੇ 2 ਘੰਟੇ ਲਈ ਕਰਾਉਣਾ ਜਿੰਨਾ ਵੀ ਉਹਦਾ ਬਜ਼ੁਰਗ ਨੇ ਨਾਲ ਬੱਚੇ ਆ 2 ਘੰਟੇ ਲਈ 200 ਰੁਪਈਆ ਪ੍ਰਾਈਸ 4-5 ਘੰਟੇ ਲਈ ਕਰਾਉਣਾ ਜਿਆਦਾ 8 ਘੰਟੇ ਲਈ ਕਰਾਉਣਾ 200 ਰੁਪਈਆ ਬਿਲਕੁਲ ਏਸੀ ਵਿੱਚ ਲੱਗੇ ਹੋਏ ਨੇ 5 ਸਟਾਰ ਸੈਂਟੀ ਹੈ ਇਸ ਤਰੀਕੇ ਦੇ ਬਾਥਰੂਮ ਤੁਸੀਂ ਦੇਖਿਆ ਉਸ ਤੋਂ ਬਾਅਦ ਉਹ ਜਦੋਂ ਵੀ ਟ੍ਰੇਨ ਦਾ ਟਾਈਮ ਆਪਣਾ ਆਨਲਾਈਨ ਉਹਨੇ ਉਹ ਦੇਖ ਰਿਆ ਬੈਠਾ ਉਹਦੇ ਅੰਦਰ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਆ ਉਹਦੇ ਕੋਲ ਉਹ ਆ ਕੇ ਟ੍ਰੇਨ ਚੜ ਸਕਦਾ ਉਹ ਤੋਂ ਬਾਅਦ ਉੱਤੇ 5 ਸਟਾਰ ਜਿਹੜੇ ਹੋਟਲ ਨੇ ਉਹ ਹੋਟਲ ਬਣ ਰਿਹਾ ਉੱਤੇ ਬਹੁਤ ਵਧੀਆ ਫੂਡ ਕੋਰ ਬਣ ਰਿਹਾ ਜਿਹੜਾ ਇਹ ਕੱਲਾ ਮਸਾਫਰ ਤਾਂ ਆਉਣਗੇ ਆਉਣਗੇ ਉਹਨਾਂ ਲਈ ਇਹ ਨਹੀਂ ਵੀ ਅੱਗੇ ਵੰਗੋ ਵਿਚ ਵਜਦੇ ਫਿਰ ਨ ਇੱਕ ਦੂਜੇ ਦੇ ਨਹੀਂ ਜਿਹੜੇ ਆਉਣ ਵਾਲੇ ਟ੍ਰੇਨ ਬੋਰਡ ਕਰਨ ਵਾਲੇ ਚੜਨ ਵਾਲੇ ਨੇ ਉਹਨਾਂ ਨੂੰ ਟੋਟਲ ਉਹਨਾਂ ਦਾ ਅਲੱਗ ਰਸਤਾ ਹੋਵੇਗਾ ਜਿਹੜੇ ਉਤਰਨ ਵਾਲੇ ਨੇ ਉਹਨਾਂ ਦਾ ਅਲੱਗ ਰਾਸਤਾ ਹੋਏਗਾ ਸੈਗਰੀਗੇਟ ਕੀਤਾ ਹੈ ਬਿਲਕੁਲ ਇੱਕ ਦੂਜੇ 'ਚ ਕੋਈ ਕਿਸੇ ਨੂੰ ਕੋਈ ਕਨਫਿਊਜ਼ਨ ਨਹੀਂ ਹੋਏ। ਉਦੋਂ ਬਾਅਦ ਡੀਅਰ ਅੰਸਾਨ ਨੂੰ ਮੈਂ ਸਭ ਤੇ ਤੇ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਉਹ ਕਿਸ ਗੱਲ ਦੀ? ਕਿਉਂਕਿ ਉਰੇ 80 ਤੋਂ ਵੱਧ ਜਿਹੜੀਆਂ ਨੇ ਉਹ ਟ੍ਰੇਨ 'ਚ ਆਉਂਦੀ ਹੈ। ਤੇ ਸਾਨੂੰ ਜਿਹੜਾ ਬਲਾਕ ਲੈਣਾ ਪੈਂਦਾ ਬਲਾਕ ਮਤਲਬ ਉਹ ਟ੍ਰੈਕ ਦਿੱਲੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਵੀ ਇਹ ਦੋ ਟ੍ਰੈਕ ਜਿਵੇਂ ਛੇ ਟ੍ਰੈਕ ਚੱਲ ਰਹੇ ਆ ਉਹ ਚੋਂ ਦੋ ਅਸੀਂ ਜੀ ਉੱਤੇ ਕੰਮ ਕਰਨਾ ਹੈ। ਕਸਦਰ ਹਰ ਕੁੱਲ 10 ਦਿਨ ਮਿਲਦੇ ਆ ਬਹੁਤ ਔਖੇ ਉਹ ਜਿੰਨੀਆਂ ਵੀ ਟ੍ਰੇਨਸ ਨੇ ਉਹਨੂੰ ਕੋਈ ਇਫੈਕਟ ਨਹੀਂ ਹੋਣ ਦਿੱਤਾ ਉਹ ਕੋਈ ਟ੍ਰੇਨ ਕੈਨਸਲ ਨਹੀਂ ਕੀਤੀ ਅੱਗੇ ਪਿੱਛੇ ਕਰ ਲਈ ਕੋਈ ਬਹਾਲੀ ਰੋਕ ਲਈ ਕਿਸੇ ਤਰੀਕੇ ਨਾਲ ਕਰ ਲਈ ਨਾ ਰੇਲਵੇ ਨੂੰ ਘਾਟਾ ਪੈਣ ਦਿੱਤਾ ਨਾ ਪੈਸੇਂਜਰ ਨੂੰ ਇਹ ਮੈਂ ਡੀਰਮ ਸਿੰਘ ਸਾਹਿਬ ਨੂੰ ਸਾਡੇ ਅੰਬਾਲਾ ਦੀਪ ਸਿੰਘ ਯੂਨੀਵਰਸਿਟੀ ਨਾਲ ਦੀ ਮਾਰਕਵਾਤ ਨੂੰ ਕਿਉਂਕਿ ਆਉਣ ਵਾਲੇ ਦਿਨਾਂ 'ਚ ਬਹੁਤ ਫੈਸਟੀਵਲ ਦਾ ਟਾਈਮ ਹੋਏਗਾ ਸਾਡਾ ਬੜੇ ਤਿਉਹਾਰਾਂ ਦਾ ਟਾਈਮ ਹੋਏਗਾ ਉਹਦੇ ਵਿੱਚ ਮੈਂ ਪੁੱਛ ਰਿਹਾ ਸੀ ਵੀ ਕੰਮ ਕਿਵੇਂ ਆਪਾਂ ਬਲੌਗ ਲੈ ਕੇ ਬੰਦ ਕਰਾਂਗੇ ਪਰ ਉਹਨਾਂ ਨੇ ਕਿਹਾ ਸਾਰਾ ਇੰਤਜ਼ਾਮ ਅਸੀਂ ਕੀਤਾ ਤੇ ਸਾਰੀ ਮੈਂ ਖਾਸ ਤੌਰ ਤੇ ਟੀਮ ਜਿਹੜੀ ਕੰਟਰੈਕਟਰ ਸਾਡੇ ਜਿਹੜੇ ਇੱਥੇ ਲੀਡ ਕਰ ਰਹੇ ਆ ਅਨੁਮਾਨੀਆ ਕੰਸਟਰਕਸ਼ਨ ਕੰਪਨੀ ਆ ਉਹਨਾਂ ਨੂੰ ਬਿਮਾਰਕ ਦੇਣਾ ਚਾਹੁੰਦਾ ਵੀ ਉਹਨਾਂ ਨੇ ਉਨੇ ਟਾਈਮ ਚ ਉਹ ਸਾਰਾ ਜਿਹੜਾ ਮੈਂ ਤੁਹਾਨੂੰ ਉਤਲਾ ਕਹਿ ਰਿਹਾ ਉਹ ਜਿੰਨਾ ਟਾਈਮ ਲਿਮਿਟ ਚ ਉਹ ਪੂਰਾ ਕੰਮ ਕਰ ਰਹੇ ਤੇ ਇਧਰਲੇ ਪਾਸੇ ਸਾਰੇ ਸਟਾਫ ਲਈ ਕਿਉਂਕਿ ਆਖਰ ਉਹ ਬੜਾ ਜ਼ਰੂਰੀ ਹੈ ਜਿਹੜੇ ਉਹ ਸਾਡੇ ਜਿਹੜੇ ਇਨ ਸਟੇਸ਼ਨ ਨੂੰ ਸਟੇਸ਼ਨ ਮੇਜਰਸ ਨੇ ਹੋਰ ਸਾਡੇ ਬੱਲੇ ਬਹੁਤ ਵੱਡੀ ਟੀਮ ਆ ਉਹਨਾਂ ਲਈ ਵੀ ਪ੍ਰੋਪਰ ਰੂਮਸ ਬਣ ਰਹੇ ਆ ਫਰਨੀਚਰ ਉਹਨਾਂ ਲਈ ਪ੍ਰੋਵਾਈਡ ਹੋ ਰਿਹਾ ਬੜਾ ਵਧੀਆ ਪ੍ਰਬੰਧ ਆ ਜਿਹੜਾ ਉਹ ਕੀਤਾ ਜਾ ਰਿਹਾ ਤੇ ਤੁਸੀਂ ਇਹ ਮੈਂ ਕਹਿ ਸਕਦਾ ਵੀ ਟੋਟਲ ਜਿਹੜਾ ਅੰਮਾਲਾ ਸਾਈਡ ਫੋਟਓਵਰ ਬ੍ਰਿਜ ਜਹਾ ਜਾਂ ਸਟੇਸ਼ਨ ਬਿਲਡਿੰਗ ਆ ਪੰਚਕੂਲਾ ਸਾਈਡ ਤਕਰੀਬਨ ਅਸੀਂ ਫ फेब्रुवारी 25 ਤੱਕ फेब्रुवारी 25 ਤੱਕ ਮੈਂ ਫਿਰ ਵੀ ਮੈਂ ਟਾਈਮ ਲਾਈਨ ਚਾਹੇ ਏਮ ਇੱਕਦਾਂ ਮਹੀਨਾ ਕਿਉਂਕਿ ਕੋਈ ਚੀਜ਼ ਆਉਣੀ ਰਹਿ ਜਾਂਦੀ ਹੈ ਕਈ ਵਾਰ ਕੋਈ ਚੀਜ਼ ਫਿੱਟ ਹੋਣੀ ਰਹਿ ਜਾਂਦੀ ਹੈ ਇੱਕਦਾਂ ਮਹੀਨਾ ਤਾਂ ਕੋਈ ਅੱਗੇ ਪਿੱਛੇ ਦਾ ਮੈਂ ਇਹਨਾਂ ਨੂੰ ਕਹ ਕਾਲੀ ਨਹੀਂ ਪਰ ਇਹ ਚੱਗਾ ਤੇ ਜਿਹੜਾ ਪੂਰਾ ਮੁਕੰਮਲ ਇਹਨਾਂ ਨੇ ਜਿਹੜਾ ਟਾਈਮ ਉਹ ਮਈ 2025 ਦਿੱਤਾ ਪਰ ਮੈਂ ਫਿਰ ਉਹਦੇ ਵਿੱਚ ਕਹਣਾ ਵੀ ਕੋਈ ਫਰਕ ਨਹੀਂ 2 ਮਹੀਨੇ ਵੱਧ ਲੱਗ ਜਾਣਗੇ ਇਹਨਾਂ ਨੇ ਜਿਹੜੀ कंस्ट्रक्शन कंपनी ਆ ਜੇ ਉਹਨਾਂ ਨੇ ਜਿਹੜਾ ਆਪਣੇ ਡੈਡ ਲਾਈਨ ਉਹ 25 ਦਿੱਤੀ ਆ ਮਈ ਪਰ ਦੋ ਤਿੰਨ ਮਹੀਨੇ ਕੋਈ ਮੀਡੀਆ ਇਹ ਕਹੇ bari ਹੋ ਜਾਂਦਾ ਜੀ ਆ ਤਰੀਕ ਦਿੱਤੀ ਸੀ ਕਿਉਂ ਹੁੰਦਾ ਪਹਿਲਾਂ ਹੀ ਉਸ ਗੱਲ ਨੂੰ ਕਹਿ ਦੇਣਾ ਵੀ ਦੋ ਮਹੀਨੇ ਅੱਗੇ ਪਿੱਛੇ ਐਡਾ ਵੱਡਾ ਕੰਮ ਆ ਅਸੀਂ ਚੰਗੀ ਤਰ੍ਹਾਂ ਕਰਾਉਣਾ ਕਾਲੀ ਨਹੀਂ ਦੋ ਮਹੀਨੇ ਵੱਧ ਲੱਗ ਜਾਣਗੇ ਕੋਈ ਫਰਕ